ਅੱਕ ਵਰਗਾ ਸੱਚ। ਮੁਗਲਾਂ ਕੋਲੋਂ ਹਿੰਦੁਸਤਾਨ ਛਡਾਉਣਾ, ਸਿੱਖ ਰਾਜ ਕਾਇਮ ਕਰਨਾ ਸਿੱਖ ਕੌਮ ਦਾ ਹੀ ਕੰਮ ਸੀ। ਵਰ੍ਹਿਆਂ ਬੱਧੀ ਭੁੱਖੇ ਤਿਹਾਏ ਰਹਿ ਕੇ, ਜੰਗਲਾਂ 'ਚ ਰਹਿ ਕੇ ਸ਼ਾਹੀ ਫੌਜਾਂ ਨਾਲ ਮੁਕਾਬਲੇ ਕਰਨੇ, ਹਜ਼ਾਰਾਂ ਸ਼ਹਾਦਤਾਂ ਦੇਣੀਆਂ, ਇਹ ਹੁਣ ਵਾਲੇ ਭੜਭੂੰਜਿਆਂ ਦੇ ਸਮਝ 'ਚ ਆਉਣ ਵਾਲੀ ਗੱਲ ਨਹੀਂ ਹੈ। ਸਿੱਖਾਂ ਦੀਆਂ ਦੇਸ਼ ਆਜ਼ਾਦ ਕਰਾਉਣ ਲਈ ਕੀਤੀਆਂ 85% ਤੋਂ ਵੱਧ ਕੁਰਬਾਨੀਆਂ ਗੁਲਾਮ ਤਬੀਅਤ ਤੇ ਵਿਕਾਊ ਮਾਨਸਿਕਤਾ ਵਾਲੇ ਲੋਕਾਂ ਦੀ ਸੋਚ ਤੋਂ ਕਿਤੇ ਪਰੇ ਹਨ। ਧੀਆਂ ਭੈਣਾਂ ਦੇ ਡੋਲੇ ਮੁਗਲਾਂ ਨੂੰ ਦੇ ਕੇ ਵੀ ਰਾਜ ਲਾਲਸਾ ਪੂਰੀ ਕਰਨ ਵਾਲਿਆਂ ਨੂੰ ਸਿੱਖੀ ਜਜ਼ਬੇ ਤੇ ਕੁਰਬਾਨੀ ਦੀ ਕਹਾਣੀ ਕਦੇ ਸਮਝ ਨਹੀਂ ਆ ਸਕਦੀ। ਜਿਨ੍ਹਾਂ ਵਾਸਤੇ ਪੈਸਾ ਹੀ ਇੱਜ਼ਤ ਦਾ ਮਾਪਦੰਡ ਹੋਵੇ, ਉਹ ਸਵੈਮਾਨ ਦੀ ਪਰਿਭਾਸ਼ਾ ਕਦੇ ਨਹੀਂ ਸਮਝ ਸਕਦੇ। ਮੁਗਲਾਂ ਨਾਲ ਰਿਸ਼ਤੇ ਗੰਢਣ ਵਾਲੇ, ਅੰਗਰੇਜ਼ਾਂ ਦੇ ਤਲਵੇ ਚੱਟਣ ਵਾਲੇ ਅਣਖ ਗੈਰਤ ਦੀ ਕੌਮ ਨੂੰ ਕਦੀ ਬਰਦਾਸ਼ਤ ਨਹੀਂ ਕਰ ਸਕਦੇ। ਹੁਣ ਜਿਨ੍ਹਾਂ ਨੇ ਪੁਲਿਸ ਦੀਆਂ ਵਰਦੀਆਂ ਪਾ ਕੇ ਨਜਾਇਜ਼ ਹਥਿਆਰਾਂ ਨਾਲ, ਨਿੱਜੀ ਹਥਿਆਰਾਂ ਨਾਲ ਕਿਸਾਨਾਂ ਤੇ ਗੋਲੀਆਂ ਚਲਾਈਆਂ ਨੇ, ਉਹ ਦੇਸ਼ ਵਾਸੀ ਸਾਵਰਕਰ ਦੇ ਭਗਤ ਤਾਂ ਹੋ ਸਕਦੇ ਆ, ਪਰ ਭਗਤ ਸਿੰਘ, ਰਾਜਗੁਰੂ, ਸੁਖਦੇਵ, ਊਧਮ ਸਿੰਘ ਦੇ ਨਹੀਂ ਹੋ ਸਕਦੇ।